ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਅੰਦਰ ਗੁਰੂ ਮਹਾਰਾਜ ਨੇ ਸਾਡੇ ਜੀਵਨ ਦੇ ਨਾਲ ਸੰਬੰਧਿਤ ਹਰ ਉਸ ਪਹਿਲੂ ਦੇ ਉੱਤੇ ਗੁਰਬਾਣੀ ਦੀ ਦਾਤ ਬਖਸ਼ਿਸ਼ ਕੀਤੀ, ਜਿਸ ਪਹਿਲੂ ਦਾ ਸਾਡੇ ਜੀਵਨ ਦੇ ਨਾਲ ਡੂੰਘਾ ਤਾਲੁਕਾਤ ਹੈ ਅਤੇ ਉਹਦਾ ਸਾਡੇ ਜੀਵਨ ਤੇ ਪ੍ਰਭਾਵ ਪੈਂਦਾ ਹੈ। ਜਿਵੇਂ ਜਿਵੇਂ ਮਹੀਨੇ ਬਦਲਦੇ ਨੇ, ਉਵੇਂ ਉਵੇਂ ਰੁੱਤਾਂ ਵੀ ਬਦਲਦੀਆਂ ਨੇ। ਸਾਡਾ ਰਹਿਣ ਸਹਿਣ ਦਾ ਢੰਗ, ਖਾਣ ਪੀਣ ਦਾ ਤਰੀਕਾ, ਸਾਡਾ ਫਸਲੀ ਚੱਕਰ ਸਾਰਾ ਕੁਝ ਹੀ ਬਦਲ ਜਾਂਦਾ ਹੈ। ਬੇਅੰਤ ਗਰਮੀ ਹੋਵੇ ਤੇ ਦਿਮਾਗ ਦੇ ਉੱਪਰ ਵੀ ਪ੍ਰਭਾਵ ਪੈਂਦਾ ਹੈ। ਠੰਡ ਹੋਵੇ ਤਾਂ ਵੀ ਸਾਡੀਆਂ ਸਰੀਰਕ ਗਤੀਵਿਧੀਆਂ, ਸਾਡੇ ਵਿਚਾਰ, ਹਰ ਇੱਕ ਚੀਜ਼ ਬਦਲ ਜਾਂਦੀ ਹੈ। ਜੋ ਚੀਜ਼ਾਂ ਗਰਮੀਆਂ 'ਚ ਚੰਗੀਆਂ ਲੱਗਦੀਆਂ ਨੇ, ਸਰਦੀਆਂ ਦੇ ਵਿੱਚ ਉਹਨਾਂ ਵੱਲ ਦੇਖਣ ਨੂੰ ਜੀ ਨਹੀਂ ਕਰਦਾ, ਬਰਫੀਲਾ ਪਾਣੀ ਪੀਣ ਨੂੰ। ਜੋ ਚੀਜ਼ਾਂ ਠੰਡ 'ਚ ਚੰਗੀਆਂ ਲੱਗਦੀਆਂ ਨੇ, ਰਜਾਈਆਂ, ਕੰਬਲ, ਉਹਨਾਂ ਨੂੰ ਗਰਮੀ 'ਚ ਦੇਖਣ ਦੀ ਰੂਹ ਨਹੀਂ ਕਰਦੀ। ਸਾਡਾ ਪੂਰੇ ਦਾ ਪੂਰਾ ਸੁਭਾਅ ਪਲਟ ਹੋ ਜਾਂਦਾ ਹੈ। ਮੇਰੇ ਮਾਲਕ ਨੇ ਸਾਡੇ ਜੀਵਨ ਦੇ ਨਾਲ ਸੰਬੰਧਿਤ ਹਰ ਪਹਿਲੂ ਦੇ ਉੱਤੇ ਗੁਰਬਾਣੀ ਦੀ ਦਾਤ ਬਖਸ਼ਿਸ਼ ਕੀਤੀ, 12 ਮਾਹ ਬਖਸ਼ਿਸ਼ ਕੀਤੇ। 12 ਮਾਹ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਵਾਰ ਆਈ। ਇੱਕ ਗੁਰੂ ਨਾਨਕ ਸਾਹਿਬ ਨੇ ਤੁਖਾਰੀ ਰਾਗ 'ਚ ਬਖਸ਼ਿਸ਼ ਕੀਤੀ ਹੈ, ਇੱਕ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਮਾਝ ਰਾਗ ਦੇ ਵਿੱਚ ਬਖਸ਼ਿਸ਼ ਕੀਤੀ। ਰੁੱਤੀ ਬਾਣੀ ਹੈ, ਰੁੱਤਾਂ ਦੇ ਉੱਪਰ ਆਧਾਰਿਤ। ਥਿੱਤੀ ਬਾਣੀ ਹੈ, ਥਿੱਤਾਂ ਦੇ ਆਧਾਰਿਤ। ਸੱਤ ਵਾਰ ਬਾਣੀ ਹੈ, ਹਫ਼ਤੇ ਦਿਆਂ ਸੱਤਾਂ ਦਿਨਾਂ ਦੇ ਉੱਤੇ ਆਧਾਰਿਤ। ਪਹਿਰੇ ਬਾਣੀ ਸ੍ਰੀ ਰਾਗ ਦੇ ਵਿੱਚ ਸੁਭਾਇਮਾਨ ਹੈ। ਜਿਵੇਂ ਜਿਵੇਂ ਸਮਾਂ ਬੀਤਦਾ ਹੈ, ਉਹਨੂੰ ਆਪਾਂ ਪਹਿਰ ਦੇ ਨਾਮ ਨਾਲ ਪੁਰਾਣਿਆਂ ਵੇਲਿਆਂ 'ਚ ਜਾਣਦੇ ਰਹੇ ਹਾਂ। ਇੱਕ ਦਿਨ ਦੇ ਵਿੱਚ 8 ਪਹਿਰ, ਤੇ ਸਤਿਗੁਰਾਂ ਆਖਿਆ 8 ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਉਹ ਕਿਵੇਂ ਜਪਣਾ ਹੈ ਅਤੇ ਸਾਡੇ ਜੀਵਨ ਦੇ ਵਿੱਚ ਕੀ ਕੀ ਘਟਨਾਵਾਂ ਵਾਪਰਦੀਆਂ ਨੇ, ਮੇਰੇ ਮਹਾਰਾਜ ਨੇ ਉਹਨੂੰ ਵੀ ਪਹਿਰਾਂ ਦੇ ਵਿੱਚ ਕਾਊਂਟ ਕੀਤਾ। ਪਹਿਲੇ ਪਹਿਰੇ ਰਹਿਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ। ਇਸ ਭਾਵ ਦੇ ਨਾਲ, ਇਸੇ ਤਰੀਕੇ ਨਾਲ ਘੋੜੀਆਂ ਬਾਣੀ ਸਲੋ, ਇਸੇ ਤਰੀਕੇ ਦੇ ਨਾਲ ਸੋਹਿਲਾ ਬਾਣੀ ਇਤਿਆਦਿਕ ਹਰ ਪੱਖ ਦੇ ਨਾਲ ਸੰਬੰਧਿਤ ਬਾਣੀ ਸਾਨੂੰ ਸਤਿਗੁਰਾਂ ਨੇ ਤਾਂ ਕਰਕੇ ਬਖਸ਼ਿਸ਼ ਕੀਤੀ ਹੈ ਤਾਂ ਕਿ ਇੱਕ ਸਿੱਖ ਉਸ ਬਾਣੀ ਨੂੰ ਪੜ੍ਹੇ ਅਤੇ ਵਿਚਾਰੇ। ਸਿੱਖ ਦੀ ਤਰਾਸਦੀ ਇਹ ਹੈ ਵੀ ਸਿੱਖ ਹੁਣ ਬਾਣੀ ਦੇ ਮਾਮਲੇ 'ਚ ਵੀ ਸ਼ੋਰਟਕਟ ਲੱਭਦਾ ਕਿ ਕੌਣ 1430 ਅੰਕਾਂ ਦਾ ਮਹਾਨ ਗ੍ਰੰਥ ਪੜ੍ਹੇ, ਕਿਸੇ ਬਾਬੇ ਨੂੰ ਫੜੋ ਜਿਹੜਾ ਸਾਨੂੰ ਕੋਈ ਇੱਕ ਸ਼ਬਦ ਕੱਢ ਕੇ ਦੇ ਦੇ ਤੇ ਬਸ ਉਸ ਇੱਕ ਸ਼ਬਦ ਨੂੰ ਪੜ੍ਹਨ ਦੇ ਨਾਲ ਸਮਝਣ ਦੀ ਵੀ ਲੋੜ ਨਾ ਪਏ, ਸਾਡੇ ਸਾਰੇ ਕੰਮ ਰਾਸ ਆ ਜਾਣ, ਸਾਡੇ ਸਾਰੇ ਕਾਲ ਕੰਟਕ ਦੁੱਖ ਦੂਰ ਹੋ ਜਾਣ, ਬੈਰੀਆਂ ਦਾ ਸਰਬਨਾਸ਼ ਹੋ ਜਾਏ, ਕਾਰੋਬਾਰਾਂ ਦੇ ਵਿੱਚ ਤਰੱਕੀਆਂ ਹੋ ਜਾਣ, ਸਿਹਤਾਂ ਸਾਡੀਆਂ ਜਿਹੜੀਆਂ ਨੇ ਉਹ ਐਨ ਲਹਿਰਾਂ ਬਹਿਰਾਂ ਹੋ ਜਾਣ, ਬਸ ਸਾਡੇ ਸਾਰੇ ਕੰਮ ਨੇਪਰੇ ਚੜ੍ਹ ਜਾਣ, ਸਿਰਫ ਇੱਕ ਸ਼ਬਦ ਦੇ ਨਾਲ, ਔਰ ਉਹ ਵੀ ਕੋਈ ਬਾਬਾ ਕੱਢ ਕੇ ਦੇ ਦੇ। ਅਸੀਂ ਆਪ ਨਹੀਂ ਪੜ੍ਹਾਂਗੇ।
ਅਸੀਂ ਆਪ ਨਹੀਂ ਵਿਚਾਰਾਂਗੇ, ਅਸੀਂ ਆਪ ਲੱਭਣ ਦੀ ਕੋਸ਼ਿਸ਼ ਨਹੀਂ ਕਰਾਂਗੇ ਕਿ ਗੁਰਬਾਣੀ ਦਾ ਅਨਮੋਲ ਖਜ਼ਾਨਾ ਕਹਿੰਦਾ ਕੀ ਹੈ। ਸਾਨੂੰ ਆਲਸ ਆਉਂਦਾ ਹੈ, ਕਿਉਂਕਿ ਸਾਡੇ ਕੋਲ ਸਮੇਂ ਦੇ ਮੁਤਾਬਕ ਰੁਝਾਨ ਦੇ ਵਿੱਚ ਉਲਝਿਆ ਹੋਇਆਂ ਕੋਲ ਹੋਰ ਬਹੁਤ ਸਾਰੇ ਕੰਮ ਨੇ। ਯਤਨ ਕਰਿਆ ਕਰੀਏ, ਆਪ ਸਹਿਜ ਪਾਠ ਕਰਕੇ ਗੁਰਬਾਣੀ ਨੂੰ ਰੋਜ਼ਾਨਾ ਆਪਣੇ ਜੀਵਨ ਦੀ ਤੇ ਸਵਾਸਾਂ ਦੀ ਖੁਰਾਕ ਬਣਾ ਲਈਏ। ਆਓ ਸਤਿਗੁਰੂ ਅਰਜਨ ਸਾਹਿਬ ਮਹਾਰਾਜ ਬਾਣੀ 'ਚ ਕੀ ਕਹਿੰਦੇ ਆ, ਜਾਣਨ ਦਾ ਯਤਨ ਕਰੀਏ। ਪਾਤਸ਼ਾਹ ਜੀ ਨੇ ਆਖਿਆ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਜਿਹੜਾ ਅੱਸੂ ਦਾ ਮਹੀਨਾ ਆਰੰਭ ਹੋਇਆ ਹੈ ਨਾ ਗੁਰੂ ਪਿਆਰਿਓ, ਇਹ ਮਹੀਨਾ ਆਰੰਭ ਹੁੰਦਿਆਂ ਹੀ ਸਾਨੂੰ ਇੱਕ ਆਰਾਮ ਜਿਹਾ ਮਹਿਸੂਸ ਹੁੰਦਾ ਹੈ। ਉਹ ਆਰਾਮ ਕਾਹਦਾ ਹੈ? ਜਿਹੜੀ ਜੇਠ ਹਾੜ ਦੀਆਂ ਗਰਮੀਆਂ ਅਸੀਂ ਝੱਲੀਆਂ ਨੇ ਅਜੇ ਮਹੀਨਾ ਪਹਿਲਾਂ ਹੀ, ਉਹਦੇ ਤੋਂ ਬਾਅਦ ਭਾਦੋਂ ਆ ਗਿਆ। ਸਾਉਣ ਤੋਂ ਬਾਅਦ ਜਦੋਂ ਭਾਦੋਂ ਆਇਆ ਤੇ ਭਾਦੋਂ ਦੇ ਵਿੱਚ ਹੁਮਸ, ਗਰਮੀ ਵੀ ਹੈ, ਨਾਲ ਹੁਮਸ ਹੈ, ਤੇ ਇਸ ਹੁਮਸ ਦੇ ਅੰਦਰ ਸਾਨੂੰ ਵੈਸੇ ਹੀ ਬੜੀ ਵਿਆਕੁਲਤਾ ਹੁੰਦੀ ਹੈ, ਪਸੀਨਾ, ਚਿਪ ਚਿਪ। ਜੇ ਲੜਨ ਦਾ ਮਨ, ਜੇ ਕੋਈ ਕਾਰਨ ਨਾ ਵੀ ਹੋਵੇ ਤਾਂ ਵੀ ਲੜਨੇ ਨੂੰ ਜੀ ਕਰੀ ਜਾਂਦਾ ਹੁੰਦਾ। ਅੱਜ ਕੱਲ੍ਹ ਤਾਂ ਏਸੀ ਨੇ, ਜੇ ਏਸੀ ਤੋਂ ਬਾਹਰ ਖੜ੍ਹ ਜਾਓ ਤੇ ਪਤਾ ਲੱਗਦਾ ਵੀ ਮੱਥਾ ਕਿਵੇਂ ਘੁੰਮਦਾ। ਜਦੋਂ ਅੱਸੂ ਦਾ ਮਹੀਨਾ ਆਉਂਦਾ ਹੈ ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਖਹਿੜਾ ਛੁੱਟਦਾ ਹੈ। ਇਸ ਮਹੀਨੇ ਦੇ ਅੰਦਰ ਨਾ ਠੰਡ ਮਹਿਸੂਸ ਹੋਏਗੀ, ਨਾ ਗਰਮੀ ਮਹਿਸੂਸ ਹੋਏਗੀ। ਆਪਣੇ ਆਪ ਦੇ ਵਿੱਚ ਬੜਾ ਸੁਹਾਵਣਾ ਜਿਹਾ ਮਹੀਨਾ ਹੈ। ਇਹ ਵੀ ਮਹੀਨਾ ਚੰਗਾ ਹੈ, ਅਗਲਾ ਕੱਤਕ ਦਾ ਮਹੀਨਾ ਵੀ ਸੋਹਣਾ ਹੈ। ਇਹਦੇ ਵਿੱਚ ਵੈਸੇ ਹੀ ਬੜਾ ਆਨੰਦ ਹੈ। ਮੇਰੇ ਪਾਤਸ਼ਾਹ ਆਖਦੇ ਨੇ, ਕੀ ਇਹ ਆਨੰਦ ਸਦੀਵੀ ਆਪ ਦੇ ਅੰਦਰ ਵਸਾਉਣਾ ਚਾਹੁੰਦਾ? ਕੀ ਇਹ ਖੁਸ਼ੀਆਂ, ਕੀ ਇਹ ਖੇੜਾ ਸਦੀਵੀ ਅੰਦਰ ਚਾਹੀਦਾ ਹੈ? ਕਿਉਂਕਿ ਸਾਡੇ ਅੰਦਰ ਸਦੀਵੀ ਪਤਾ ਕੀ ਚੱਲਦਾ ਹੈ? ਸਾਡੇ ਅੰਦਰ ਸਦੀਵੀ ਚੱਲਦੀ ਹੈ ਤਪਸ਼। ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ। ਭਾਵੇਂ ਉਹ ਨਿਰਦਈਤਾ ਦੀ ਅੱਗ ਹੋਵੇ, ਭਾਵੇਂ ਉਹ ਹੰਕਾਰ ਦੀ ਅੱਗ ਹੋਵੇ, ਭਾਵੇਂ ਉਹ ਮੋਹ ਦੀ ਅੱਗ ਹੋਵੇ ਅਤੇ ਭਾਵੇਂ ਉਹ ਗੁੱਸੇ ਦੀ ਅੱਗ ਹੋਵੇ। ਪਵੈ ਤਜੈ ਨਾਨਕਾ ਤਰੀਐ ਕਰਮੀ ਲਗ। ਜਿਵੇਂ ਸਾਡੇ ਅੰਦਰ ਹਰ ਵੇਲੇ ਗਰੀਖਮ ਰੁੱਤ ਚੱਲ ਰਹੀ ਹੈ, ਤਪੇ ਹੀ ਹੋਏ ਆ। ਮੇਰੇ ਮਾਲਕ ਜੀ ਆਖਦੇ ਨੇ, ਚੰਦਨ ਚੰਦ ਨਾ ਸਰਦ ਰੁੱਤ, ਨਾ ਇਹ ਚੰਦ ਤੋਂ ਦੂਰ ਹੋਵੇ, ਨਾ ਚੰਦਨ ਤੋਂ, ਨਾ ਸਰਦੀ ਦੀ ਰੁੱਤ ਤੋਂ। ਮੂਲ ਨਾ ਮਿਟਈ ਘਾਮ, ਘਾਮ ਕਹਿੰਦੇ ਨੇ ਗਰਮੀ ਨੂੰ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਇੱਥੇ ਅੱਸੂ ਮਹੀਨੇ ਨੂੰ ਇਸ ਤਰੀਕੇ ਨਾਲ ਸੰਕੇਤਕ ਤੌਰ ਤੇ ਵਰਤਿਆ ਮਹਾਰਾਜ ਨੇ। ਅਸੁਨ ਪ੍ਰੇਮ ਉਮਾਹੜਾ, ਮੇਰੇ ਅੰਦਰ ਬੜਾ ਪ੍ਰੇਮ ਪੈਦਾ ਹੋ ਰਿਹਾ ਹੈ। ਉਹ ਜਿਹੜਾ ਬੇਫਜ਼ੂਲ ਚ ਗੁੱਸਾ ਚੜ੍ਹ ਰਿਹਾ ਸੀ ਨਾ, ਤਪਸ਼ ਕਰਕੇ, ਹੁਮਸ ਕਰਕੇ, ਹੁਣ ਉਹ ਗਈ।
ਕਿਉਂ ਮਿਲੀਐ ਹਰ ਜਾਏ, ਪਰ ਇਹਦੇ ਨਾਲ ਹੀ ਮੇਰੇ ਅੰਦਰ ਪਰਮਾਤਮਾ ਦੇ ਮਿਲਾਪ ਦਾ ਇੱਕ ਚਾਅ ਪੈਦਾ ਹੋ ਗਿਆ। ਪਰ ਇੱਥੇ ਕਿਉਂ, ਕਿਉਂ ਸ਼ਬਦ ਦਾ ਭਾਵ ਹੈ ਕਿਉਂ ਕਰ, ਤੇ ਕਿਉਂ ਕਰ ਦਾ ਭਾਵ ਕੀ ਹੈ? ਕਿਵੇਂ, ਕਿੱਦਾਂ। ਕਿਉਂ ਦਾ ਮਤਲਬ ਇੱਥੇ ਕੁਐਸਚਨ ਵਾਈ ਨਹੀਂ ਹੈ, ਇੱਥੇ ਕਿਉਂ ਦਾ ਮਤਲਬ ਹੈ ਹਾਊ। ਕਿਉਂ ਮਿਲੀਐ ਹਰ ਜਾਏ, ਮਾਲਕ ਨਾਲ ਮਿਲਾਪ ਕਿਵੇਂ ਹੋਵੇ? ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਮੇਰੇ ਮਨ ਦੇ ਅੰਦਰ ਵੀ, ਮੇਰੇ ਤਨ ਦੇ ਅੰਦਰ ਵੀ ਮਾਲਕ ਦੇ ਪਰਮਾਤਮਾ ਦੇ ਦੀਦਾਰ ਕਰਨੇ ਦੀ ਬਹੁਤ ਜ਼ਿਆਦਾ ਪਿਆਸ ਵੱਧ ਗਈ, ਕੋਈ ਤਾਂ ਮਿਲਾਵੇ। ਅਗਲੇਰੀ ਪੰਕਤੀ 'ਚ ਜਵਾਬ ਹੈ ਜੀ, ਕਹਿੰਦੇ ਜੇ ਮਿਲਣਾ ਹੈ ਨਾ, ਸੰਤ ਸਹਾਈ ਪ੍ਰੇਮ ਕੇ ਹੋਰ ਦੂਜੀ ਨਾਹੀ ਜਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਸੰਤ ਕੌਣ ਨੇ? ਜਿਹੜੇ ਸਤਸੰਗੀ ਜਨ ਨੇ, ਜੋ ਪਰਮਾਤਮਾ ਦੇ ਵਿੱਚ ਆਪ ਦਾ ਚਿੱਤ, ਆਪ ਦੀ ਸੁਰਤ ਜੋੜ ਕੇ ਰੱਖਦੇ ਨੇ, ਜੋ ਉਹਦੇ ਭਾਣੇ, ਉਹਦੀ ਰਜ਼ਾ ਦੇ ਵਿੱਚ ਚੱਲਦੇ ਨੇ, ਜਿਹਨੂੰ ਉਹਦੀਆਂ ਰਮਜ਼ਾਂ ਸਮਝ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੇਰਾ ਚਿੱਤ ਕਰਦਾ ਮੈਂ ਉਹਨਾਂ ਦੀ ਸ਼ਰਨ ਫੜ ਲਵਾਂ। ਹੁਣ ਇਸ ਗੱਲ ਨੂੰ ਸਮਝਿਓ ਵੀ ਸਭ ਨਾਲੋਂ ਪਹਿਲਾਂ ਨਾ ਸੰਤਾਂ ਦੀ ਸ਼ਰਨ ਜਾਣ ਦਾ, ਉਹਨਾਂ ਦੀ ਸ਼ਰਨ ਫੜਨ ਦਾ ਅੰਦਰ ਚਾਅ ਪੈਦਾ ਤਾਂ ਹੁੰਦਾ ਹੈ, ਜਿਹੜੀ ਪਹਿਲੀ ਪੰਕਤੀ 'ਚ ਕਿਹਾ ਹੈ, ਅਸੁਨ ਪ੍ਰੇਮ ਉਮਾਹੜਾ ਕਿਉਂ ਮਿਲੀਐ ਹਰ ਜਾਏ। ਪ੍ਰੇਮ ਤਾਂ ਜਾਗ ਗਿਆ, ਉਧਰ ਨੂੰ ਚੱਲਣ ਦਾ ਉਤਸ਼ਾਹ ਤਾਂ ਪੈਦਾ ਹੋ ਗਿਆ, ਪਰ ਪਤਾ ਨਹੀਂਗਾ ਜਾਣਾ ਕਿੱਦਾਂ। ਮਨ ਤੇ ਤਨ ਦੇ ਵਿੱਚ ਪਿਆਸ ਤਾਂ ਜਾਗ ਗਈ, ਪਰ ਕੋਈ ਤੇ ਆ ਕੇ ਮਿਲਾਵੇ, ਕਿਵੇਂ ਜਾਵਾਂ ਕਿਵੇਂ, ਰਾਹ ਹੀ ਨਹੀਂ ਪਤਾ, ਤਰੀਕਾ ਹੀ ਨਹੀਂ ਪਤਾ। ਐਦਾਂ ਦੀ ਇੱਕ ਸ਼ਖਸੀਅਤ ਹੈ ਜੋ ਇਸੇ ਪ੍ਰਕਾਰ ਨਾਲ ਆਪ ਦਾ ਜੀਵਨ ਬਤੀਤ ਕਰ ਰਹੀ ਹੈ। ਪਰਮਾਤਮਾ ਦੇ ਪ੍ਰਤੀ ਅੰਦਰ ਚਾਅ ਤਾਂ ਹੈ, ਉਤਸ਼ਾਹ ਤਾਂ ਹੈ। ਪਹਿਲਾਂ ਆਪ ਦੇ ਪਿਤਾ ਇਹ ਕੰਮ ਕਰਦੇ ਰਹੇ, ਮੰਡਲੀ ਬਣਾਈ, ਉਸ ਮੰਡਲੀ ਨੂੰ ਸਾਲਾਨਾ ਵੈਸ਼ਨੋ ਦੇਵੀ ਦੀ ਯਾਤਰਾ ਤੇ ਲੈ ਕੇ ਜਾਣਾ, ਆਪਣੇ ਪਿੰਡ ਨਗਰ ਦੇ ਵਿੱਚ ਥੋੜ੍ਹੇ ਸਮੇਂ ਦੇ ਲਈ ਕੁਝ ਕੁਝ ਚਿਰ ਬਾਅਦ ਕੀਰਤਨ ਵੀ ਕਰ ਲੈਣਾ। ਕਰਦਿਆਂ ਕਰਾਂਦਿਆਂ ਪਿਤਾ ਜੀ ਗੁਜ਼ਰ ਗਏ। ਅੱਗਿਓਂ ਜ਼ਿੰਮੇਵਾਰੀ ਪੁੱਤਰ ਦੇ ਮੋਢਿਆਂ ਤੇ ਆ ਗਈ ਤੇ ਪੁੱਤਰ ਮੰਡਲੀ ਦਾ ਇਸ ਵਕਤ ਜਥੇਦਾਰ ਹੈ। ਜਥੇਦਾਰ ਤਾਂ ਹੈ, ਹੁਣ ਤੱਕ ਤਾਂ ਸਾਲਾਨਾ ਜਾਂਦੇ ਰਹੇ ਯਾਤਰਾਵਾਂ ਤੇ, ਹੁਣ ਤੱਕ ਤਾਂ ਥੋੜ੍ਹਾ ਬਹੁਤ ਕੀਰਤਨ ਕਰਦੇ ਰਹੇ ਢੋਲਕੀਆਂ ਛਿਆਣਿਆਂ ਦੇ ਨਾਲ, ਪਰ ਇੱਕ ਦਿਨ ਇੱਕ ਗੁਰੂ ਨਾਨਕ ਦਾ ਸਿੱਖ ਲੰਘਿਆ ਜਾਂਦਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਇੱਕ ਤੁਕ ਗਾ ਰਿਹਾ ਹੈ, ਪੌੜੀ ਗਾ ਰਿਹਾ ਹੈ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ।
ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ, ਕਿਛ ਲਾਹੇ ਉੱਪਰ ਘਾਲੀਐ। ਹੁਣ ਉਹ ਗਾ ਰਹੇ ਆ ਤੇ ਭਾਈ ਲਹਿਣਾ ਜੀ ਉਹ ਸੁਣ ਲੈਂਦੇ ਨੇ। ਇਹ ਉਹੀ ਨੇ ਜਿਹੜੇ ਸਾਲਾਨਾ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਂਦੇ ਆ। ਜਦੋਂ ਪੰਕਤੀ ਸੁਣੀ ਹੈ, ਸਿਰ ਤੋਂ ਲੈ ਕੇ ਪੈਰਾਂ ਤੱਕ ਰੋਮ ਰੋਮ ਖੜਾ ਹੋ ਗਿਆ, ਲੂੰ ਕੰਡੇ ਹਿੱਲ ਗਏ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ। ਤੇ ਆਪ ਦੇ ਅੰਦਰ ਇੱਕ ਇਸ ਗੱਲ ਦਾ ਅਹਿਸਾਸ ਹੋਇਆ ਵੀ ਭਾਈ ਸਾਹਿਬ ਜੀ, ਇਹ ਤੁਸੀਂ ਕੀ ਗਾ ਦਿੱਤਾ? ਕਿਉਂਕਿ ਜਿਹੜੇ ਪ੍ਰੇਮ ਦੇ ਨਾਲ ਭਾਈ ਜੋਧ ਗਾ ਰਿਹਾ ਹੈ, ਔਰ ਜੋ ਉਸ ਵਕਤ ਭਾਈ ਲਹਿਣਾ ਜੀ ਨੂੰ ਸਮਝ ਦੇ ਵਿੱਚ ਆਇਆ, ਜਿਤ ਸੇਵਿਐ ਸੁਖ ਪਾਈਐ, ਜਿਹਦੀ ਸੇਵਾ ਕੀਤਿਆਂ ਸਦਾ ਹੀ ਸੁੱਖ ਪ੍ਰਾਪਤ ਹੁੰਦਾ ਹੈ। ਸੋ ਸਾਹਿਬ ਸਦਾ ਸੰਭਾਲੀਐ। ਗੱਲ ਹੈ ਹਰ ਵੇਲੇ ਸੰਭਾਲਦੀ। ਸੁੱਖ ਕਿਹਨੂੰ ਨਹੀਂ ਚਾਹੀਦਾ ਜੀ? ਹਰ ਵੇਲੇ ਦਾ ਸੁੱਖ ਕਿਹਨੂੰ ਨਹੀਂ ਚਾਹੀਦਾ? ਆਨੰਦ ਤਾਂ ਸਭ ਨੂੰ ਚਾਹੀਦਾ। ਕੌਣ ਦੁਖੀ ਹੋਣਾ ਚਾਹੁੰਦਾ ਹੈ ਜੀ? ਕੌਣ ਪਰੇਸ਼ਾਨੀਆਂ ਨੂੰ ਆਪਣੇ ਸਿਰ ਤੇ ਰੱਖ ਕੇ ਚੱਲਣਾ ਚਾਹੁੰਦਾ ਹੈ? ਹਰ ਕੋਈ ਕਹਿੰਦਾ ਹੈ ਜੀਵਨ ਦੇ ਵਿੱਚ ਦੋ ਘੜੀਆਂ ਸੁੱਖ ਦੀਆਂ ਮਿਲ ਜਾਣ। ਤੇ ਭਾਈ ਲਹਿਣਾ ਜੀ ਸੋਚਾਂ ਦੇ ਵਿੱਚ ਪਏ ਨੇ, ਸੁੱਖ ਕੀ ਹੈ? ਹੁਣ ਇਹਦੇ ਬਾਰੇ ਤੁਸੀਂ ਵੀ ਵਿਚਾਰਿਓ ਤਾਂ ਮਾੜਾ ਜਿਹਾ। ਵਿਚਾਰ ਇਸ ਭਾਂਤ ਨਾਲ ਹੈ, ਮੰਨ ਲਓ ਵੀ ਤੁਹਾਡੀ ਆਪ ਦੀ ਕੋਈ ਦੁਕਾਨ ਹੈ, ਤੁਸੀਂ ਦੁਕਾਨਦਾਰੀ ਕਰ ਰਹੇ ਹੋ। ਦੁਕਾਨਦਾਰੀ ਦੇ ਦੌਰਾਨ ਤੁਸੀਂ ਕੋਈ 200 ਵਾਲੀ ਚੀਜ਼ ਜਿਹੜੀ 200 ਦੀ ਵਿਕਣੀ ਚਾਹੀਦੀ ਹੈ, ਉਹ 300 ਦੀ, 400 ਦੀ, 500 ਦੀ ਵੇਚ ਰਹੇ ਹੋ, ਤੇ ਤੁਹਾਨੂੰ ਆ ਰਿਹਾ ਹੈ ਆਨੰਦ। ਪਰ ਜਦੋਂ ਗਾਹਕ ਗਲ ਪੈਂਦਾ ਵੀ ਤੁਸੀਂ ਮੇਰੇ ਨਾਲ ਠੱਗੀ ਕੀਤੀ, ਤੇ ਉੱਥੇ ਲੜਾਈ ਝਗੜੇ ਦਾ ਮਾਹੌਲ ਵੀ ਹੈ। ਉਹ ਜਿਹੜਾ ਮੈਂ ਨਜਾਇਜ਼ ਪੈਸਾ ਕਮਾ ਰਿਹਾ, ਫਿਰ ਉਹਨੂੰ ਸਾਂਭਣ ਨੂੰ ਥਾਂ ਵੀ ਨਹੀਂ ਸਮਝ ਆ ਰਿਹਾ ਕਿੱਥੇ ਸਾਂਭਾਂ। ਤੇ ਬੱਚੇ ਵੀ ਹੱਥਾਂ ਚੋਂ ਬਾਹਰ ਜਾ ਰਹੇ ਨੇ, ਫੈਲ ਰਹੇ ਆ। ਫਿਰ ਧਰਮ ਪਤਨੀ ਦੇ ਵੀ ਹੱਥ ਪੈਰ ਜ਼ਿਆਦਾ ਖੁੱਲ੍ਹ ਗਏ। ਬਚਤ ਜਦੋਂ ਇਮਾਨਦਾਰੀ ਨਾਲ ਕੰਮ ਕਰ ਰਿਹਾ ਸੀ ਤਾਂ ਵੀ ਓਨੀ ਕੁ ਸੀ, ਜਦੋਂ ਬੇਈਮਾਨੀ ਨਾਲ ਕਰਨ ਲੱਗਾ ਤਾਂ ਵੀ ਓਨੀ ਕੁ ਰਹਿ ਗਈ, ਖਰਚੇ ਉਹਦੇ ਹਿਸਾਬ ਨਾਲ ਵੱਧ ਗਏ। ਹੁਣ ਜਿਵੇਂ ਤਿਵੇਂ ਕਰਕੇ ਜੋੜ ਜੜਾ ਕੇ ਸਾਲ ਦੇ ਵਿੱਚ ਦੋ ਕੁ ਦਿਨ ਮੈਨੂੰ ਲੱਗਾ ਵੀ ਕਿਉਂ ਨਾ ਮੈਂ ਮੰਡਲੀ ਨੂੰ ਕਿਤੇ ਨਾ ਕਿਤੇ ਧਾਰਮਿਕ ਯਾਤਰਾ ਤੇ ਲੈ ਕੇ ਜਾਵਾਂ।
ਜਦੋਂ ਮੈਂ ਧਾਰਮਿਕ ਯਾਤਰਾ ਤੇ ਲੈ ਕੇ ਗਿਆ ਤੇ ਮੈਂ ਐਲਾਨ ਕਰਤਾ, ਮੈਂ ਪਰਚੇ ਛਪਾਤੇ ਵੀ ਸਾਰਾ ਖਰਚਾ ਮੇਰਾ, ਤੁਸੀਂ ਚੱਲਣ ਵਾਲੇ ਬਣੋ। ਮੈਂ ਜਾਂਦਿਆਂ ਹੋਇਆਂ ਨੂੰ ਚਾਹ ਵੀ ਆਪਦੇ ਕੋਲੋਂ ਪਿਲਾਈ। ਮੈਂ ਜਾਂਦਿਆਂ ਹੋਇਆਂ ਨੂੰ ਕਿਸੇ ਢਾਬੇ ਤੇ ਜਾਂ ਕਿਸੇ ਵੀ ਤਰੀਕੇ ਨਾਲ ਭੋਜਨ ਪ੍ਰਸ਼ਾਦਾ ਵੀ ਆਪਦੇ ਕੋਲੋਂ ਖਵਾਇਆ। ਮੈਂ ਯਾਤਰਾ ਵੀ ਪੂਰੀ ਆਪਦੇ ਕੋਲੋਂ ਕਰਾਈ, ਕਿਸੇ ਤਰੀਕੇ ਦੀ ਤੰਗੀ ਵੀ ਨਹੀਂ ਆਉਣ ਦਿੱਤੀ। ਤੇ ਜਦੋਂ ਮੈਨੂੰ ਸੰਗਤ ਨੇ ਅਸੀਸਾਂ ਦਿੱਤੀਆਂ, ਮੈਨੂੰ ਖੁਸ਼ੀ ਵੀ ਬੜੀ ਚੜ੍ਹੀ, ਸੇਵਾ ਕਰਨ ਲੱਗਿਆ ਮੈਨੂੰ ਬੜਾ ਚਾਅ ਚੜ੍ਹਿਆ। ਹੁਣ ਇੱਥੇ ਸਵਾਲ ਇਹ ਹੈ ਕਿ ਤੁਹਾਨੂੰ ਸਹੀ ਵਾਲਾ ਆਨੰਦ ਕਿੱਥੇ ਪ੍ਰਾਪਤ ਹੋ ਰਿਹਾ? ਜਦੋਂ ਤੁਸੀਂ ਕਿਸੇ ਦਾ ਹੱਕ ਮਾਰ ਰਹੇ ਹੋ, ਕਿਸੇ ਦਾ ਖੋਹ ਰਹੇ ਹੋ, ਕਿਸੇ ਨੂੰ ਲੁੱਟ ਰਹੇ ਹੋ, ਕਿਸੇ ਨੂੰ ਗੁੰਮਰਾਹ ਕਰ ਰਹੇ ਹੋ, ਤੁਹਾਡੇ ਅੰਦਰ ਅਸਲ ਆਨੰਦ ਉਦੋਂ ਆ ਰਿਹਾ ਕਿ ਸਵਾਦ ਆ ਗਿਆ, ਬੇਵਕੂਫ ਬਣਾਤਾ ਅਗਲੇ ਦਾ, ਲੈ ਵੀ ਗਾਹਕ ਦਾ ਆਪਾਂ ਖਿੱਚਤਾ। ਜਾਂ ਤੁਹਾਨੂੰ ਉਦੋਂ ਆਨੰਦ ਆ ਰਿਹਾ ਜਦੋਂ ਤੁਸੀਂ ਕਿਸੇ ਦੀ ਸੇਵਾ ਕਰ ਰਹੇ ਹੋ? ਹੜ੍ਹ ਆ ਗਏ, ਸਾਰਾ ਪੰਜਾਬ ਇੱਕ ਦੂਜੇ ਦੀ ਬਾਂਹ ਫੜਨ ਲੱਗਾ ਹੋਇਆ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਲਈ ਮੈਨੂੰ ਵੀ ਬੜਾ ਅਫਸੋਸ ਹੈ, ਪਰ ਜਿਨ੍ਹਾਂ ਨੇ ਦਿਲ ਖੋਲ੍ਹ ਕੇ ਸੇਵਾ ਕੀਤੀ, ਹੁਣ ਉਹਨਾਂ ਦੀ ਮਨ ਦੀ ਅਵਸਥਾ ਨੂੰ ਪੁੱਛ ਕੇ ਦੇਖੋ ਕਿੱਦਾਂ ਦਾ ਮਹਿਸੂਸ ਹੋ ਰਿਹਾ ਬਈ। ਅਗਲੇ ਕਹਿ ਰਹੇ ਨੇ ਜੀ ਆਨੰਦ ਆ ਰਿਹਾ, ਕੋਲੋਂ ਦੀ ਦੇ ਕੇ ਵੀ ਆਨੰਦ ਆ ਰਿਹਾ। ਜਦੋਂ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਕਹਿੰਦੇ ਹੋ ਵੀ ਆਨੰਦ ਆਉਂਦਾ ਹੈ, ਰੋਮ ਰੋਮ ਖਿੜ ਜਾਂਦਾ ਹੈ। ਜਦੋਂ ਕਿਤੇ ਦੀਦਾਰਾ ਕਰਨ ਜਾਈਏ ਤੁਸੀਂ ਕਹਿੰਦੇ ਹੋ ਵੀ ਬੜਾ ਆਨੰਦ ਆਉਂਦਾ ਹੈ। ਕੀਰਤਨ ਦੇ ਵਿੱਚ ਬੈਠੀਏ ਤੁਸੀਂ ਕਹਿੰਦੇ ਹੋ ਬੜਾ ਆਨੰਦ ਆਉਂਦਾ ਹੈ। ਆਹੀ ਸਵਾਲ ਗੁਰੂ ਨਾਨਕ ਸਾਹਿਬ ਕਰ ਰਹੇ ਨੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਜਿਹਦੀ ਸੇਵਾ ਕੀਤਿਆਂ ਸਦਾ ਹੀ ਸੁੱਖ ਪ੍ਰਾਪਤ ਹੁੰਦਾ ਹੈ, ਫਿਰ ਉਹਨੂੰ ਤੁਸੀਂ ਸਦਾ ਕਿਉਂ ਨਹੀਂ ਸੰਭਾਲਦੇ?